ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਪਹੁੰਚੇ ਹਾਂ ਜੀ ਪਿੰਡ ਦੀਪਗੜ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਰਨਾਲਾ। ਜਿਹੜੇ ਫਾਰਮ 'ਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਬਾਈ ਨੂੰ ਸ਼ੌਂਕ ਆ ਜੀ ਕੱਟੀਆਂ ਦਾ, ਕੱਟੀਆਂ ਰੱਖਦਾ ਗਾ ਬਹੁਤ ਗਿਣਤੀ 'ਚ, ਸਾਰੀਆਂ ਸੇਲ ਵਾਸਤੇ ਹੁੰਦੀਆਂ ਗੀਆਂ। 1 ਸਾਲ ਤੋਂ ਲੈ ਕੇ ਜੀ 2-2.5 ਸਾਲ ਤੱਕ ਇਹਨਾਂ ਦੀ ਉਮਰ ਹੋਊਗੀ। ਟੋਟਲ ਨਗ ਹੋਣਗੇ ਜੀ 23 ਤੋਂ ਲੈ ਕੇ 25 ਜੀ। ਪਹਿਲਾਂ ਵੀ ਕਈ ਚੈਨਲ ਤੇ ਬਾਈ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ। ਬਾਈ ਕਹਿੰਦਾ ਆਪਾਂ ਸ਼ੌਂਕ ਦਾ ਕੰਮ ਕਰੀਦਾ ਜੀ, ਵਿੱਚ ਇੱਕ ਦੋ ਮਾਲੀ ਵੀ ਹੈਗੇ ਆ ਜੀ। ਤੇ ਕਿਉਂਕਿ ਗਾਈਆਂ ਦਾ ਵੀਰੇ, ਗਾਈਆਂ ਦਾ ਕੰਮ ਹਰੇਕ ਬੰਦਾ ਕਰ ਲੈਂਦਾ, ਪਰ ਤੁਹਾਨੂੰ ਵੀ ਪਤਾ ਜਿਹੜਾ ਆਪਣੀਆਂ ਮੱਝਾਂ ਇਹ ਕਿਤੇ ਨਾ ਕਿਤੇ ਖਤਮ ਹੁੰਦੀਆਂ ਜਾ ਰਹੀਆਂ, ਜਾਂ ਤਾਂ ਲੋਕੀ ਵੱਢਣ ਵਾਲਿਆਂ ਨੂੰ ਫੜਾ ਦਿੰਦੇ ਆ ਜੀ ਤੇ ਜਾਂ ਕੋਈ ਸਾਂਭ ਕੇ ਨਹੀਂ ਰਾਜੀ। ਤੇ ਬਾਈ ਕਹਿੰਦਾ ਆਪਾਂ ਇਹ ਕੰਮ ਸ਼ੁਰੂ ਕੀਤਾ ਗਾ ਬਈ ਛੋਟੀਆਂ ਕੱਟੀਆਂ ਲਿਆ ਕੇ ਪਾਲ ਕੇ ਤੇ ਵੱਡੀਆਂ ਕਰਕੇ ਵੇਚ ਦੇਈਦੀਆਂ। ਕੰਮ ਨਹੀਂ ਮਾੜਾ ਜੀ। ਬਾਕੀ ਕਈਆਂ ਵੀਰਾਂ ਨੂੰ ਸ਼ੌਂਕ ਹੁੰਦਾ, ਮੈਨੂੰ ਵੀ ਕਈ ਫੋਨ ਆ ਜਾਂਦੇ ਆ ਵੀ ਸਾਨੂੰ ਕੱਟੀਆਂ ਚਾਹੀਦੀਆਂ ਨੀਲੀ ਰਾਵੀ 'ਚ, ਮੁਰਾ 'ਚ, ਮੀਣੀ, ਬੂਰੀ, ਤੇ ਬਾਈ ਕੋਲ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। ਬਾਈ ਕੋਲ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਸਾਰੀਆਂ ਅਵੇਲੇਬਲ ਹੋਣਗੀਆਂ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ। ਤੇ ਆਜੋ ਜੀ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਪ੍ਰਿਤਪਾਲ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, 8427019817 ਮੇਰਾ ਕੰਟੈਕਟ ਨੰਬਰ ਆ। ਸੈਨਾ ਭਦੌੜ ਦੇ ਕੋਲੇ ਮੇਰਾ ਪਿੰਡ ਪੈ ਗਿਆ। ਭਦੌੜ ਜਿੱਥੇ ਆਪਣੇ ਬੱਸਾਂ ਨੂੰ ਬਾਡੀਆਂ ਲੱਗਦੀਆਂ ਮਸ਼ਹੂਰ ਹੈਗਾ।
ਠੀਕ ਆ ਬਾਈ।
ਤੇ ਸਾਡਾ ਉਹ ਪਿੰਡ ਆ ਗਿਆ ਜਿੱਥੇ ਚਰਨਜੀਤ ਚੰਨੀ ਇਲੈਕਸ਼ਨ ਵੀ ਲੜਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਬਰਨਾਲੇ ਤੋਂ ਪੈ ਗਿਆ 26 ਕਿਲੋਮੀਟਰ ਤੇ ਆਪਣਾ ਮੋਗੇ ਤੋਂ ਪੈ ਗਿਆ 40 ਕਿਲੋਮੀਟਰ ਪਿੰਡ।
ਠੀਕ ਹੈ ਜੀ। ਤੇ ਫਿਰ ਵੀਰੇ ਇਹ ਕੱਟੀਆਂ ਵਾਲਾ ਸ਼ੌਂਕ ਫਿਰ ਕਿਵੇਂ ਜਾਗ ਗਿਆ ਬਾਈ?
ਕਿਉਂਕਿ ਆਪਾਂ ਨੂੰ 4-5 ਸਾਲ ਹੋ ਗਏ ਮੈਨੂੰ ਫੀਲਡ 'ਤੇ ਤੁਰੇ ਫਿਰਦੇ ਨੂੰ, ਬਾਹਰ ਅੰਦਰ ਵੀਡੀਓ ਕਵਰ ਕਰਦੇ ਆਪਣਾ ਚੈਨਲ ਢਿੱਲੋਂ ਡੇਅਰੀ ਫਾਰਮ ਬਰਨਾਲਾ।
ਸਹੀ ਗੱਲ ਹੈ ਜੀ।
ਤੇ ਉਹਦੇ ਨਾਲ ਨਾਲ ਮੈਂ ਕੀ ਦੇਖਿਆ ਵੀ ਮੰਨ ਕੇ ਚੱਲੋ ਹਰ ਇੱਕ ਬੰਦਾ ਕਹਿੰਦਾ ਮੈਨੂੰ ਮੈਂਹ ਚਾਹੀਦੀ ਬਰੀਡ ਵਾਲੀ, ਵੀ ਮੈਂ ਲੱਖ ਰੁਪਏ ਲਾ ਦੂੰ, 1.25 ਲੱਖ ਰੁਪਏ ਲਾ ਦੂੰਗਾ।
ਬਰੀਡ ਵਾਲੀ, ਸਹੀ ਗੱਲ ਹੈ। ਹਾਂਜੀ।
ਕਿਉਂਕਿ ਪੈਸੇ ਨਾਲ ਕੁਝ ਨਹੀਂ ਖਰੀਦਿਆ ਜਾਂਦਾ, ਪੈਸੇ ਨਾਲ ਤਾਂ ਇਕੱਲਾ ਲੋਹਾ ਖਰੀਦਿਆ ਜਾ ਸਕਦਾ।
ਸਹੀ ਗੱਲ ਹੈ ਜੀ।
ਹੁਣ ਅੱਜ ਦੇ ਟਾਈਮ ਦੇ ਵਿੱਚ ਕਿੰਨੇ ਚੈਂਪੀਅਨ ਸਾਹਣ ਆਪਾਂ ਕਹੀਏ ਕਰੋੜ ਲੱਗ ਗਿਆ, 2 ਕਰੋੜ ਵੇਚਦੇ ਉਹ?
ਸਹੀ ਗੱਲ ਹੈ। ਨਹੀਂ ਵੇਚਦੇ ਜੀ।
ਇਕੱਲਾ ਪੈਸੇ ਨਾਲ ਆਪਾਂ ਲੋਹਾ ਖਰੀਦ ਸਕਦੇ ਹਾਂ, ਇੱਕ ਤਾਂ ਆਪਾਂ ਜ਼ਮੀਨ ਨਹੀਂ ਖਰੀਦ ਸਕਦੇ।
ਸਹੀ ਗੱਲ ਹੈ ਜੀ।
ਜ਼ਮੀਨ ਜਦੋਂ ਮੰਨ ਕੇ ਚੱਲੋ ਕੋਈ ਫਸਿਆ ਵਾ ਵੇਚਦਾ ਤਾਂ ਉਦੋਂ ਵੇਚਦਾ, ਚਾਹੇ ਕਰੋੜ ਰੁਪਏ ਕਿੱਲੇ ਦਾ ਕਹਿ ਦੇ।
ਨਹੀਂ, ਨਹੀਂ ਵੇਚਦਾ ਜੀ।
ਅੱਜ ਆਪਣੇ ਕੋਲ ਪ੍ਰਾਪਰਟੀ, ਆਪਾਂ ਮੈਨੂੰ ਆ ਕੇ ਕਹਦੇ ਕਰੋੜ ਰੁਪਏ ਕਿੱਲੇ ਵਾਲਾ, ਪਹਿਲੀ ਗੱਲ ਤਾਂ ਥੱਪੜ ਯਾਰ ਤੇ ਮਾਰੂ ਨਾਲ ਦੀ ਨਾਲ, ਤੂੰ ਗੱਲ ਕਿਵੇਂ ਕਰੀ।
ਸਹੀ ਗੱਲ ਹੈ ਜੀ।
ਉਹੀ ਗੱਲ ਪਸ਼ੂਆਂ ਤੋਂ ਆ ਗਿਆ ਜਿਵੇਂ ਹਰਿਆਣੇ ਵਾਲੇ ਸ਼ੌਕ ਨਾਲ ਸਾਂਭਦੇ ਆ।
ਸਹੀ ਗੱਲ।
ਹੁਣ ਸਰਸਵਤੀ ਮੈਂਹ ਵਿਕੀ ਸੀ 51 ਲੱਖ ਦੀ, ਮੂੰਹੋਂ ਮੰਗੇ ਪੈਸੇ ਦੇ ਕੇ ਬੰਦੇ ਲੈਤੀ ਆ ਨਾ, ਉਹ ਚਾਹੇ ਕਰੋੜ ਕਹਦੇ, ਕਰੋੜ ਵੀ ਲੈਂਦਾ ਬੰਦਾ, ਕਿਉਂਕਿ ਇਹ ਚੀਜ਼ਾਂ ਹੁਣ ਆਪਣੇ ਮੰਨ ਕੇ ਚਲੋ ਕਰੀਮ ਆਪਣੇ ਪੰਜਾਬ ਦੇ ਵਿੱਚ ਲੋਕ ਪਿੱਛੇ ਹਟ ਗਏ।
ਹਾਂਜੀ। ਸਹੀ ਗੱਲ ਹੈ ਜੀ। ਕਰੋੜ ਨੂੰ ਲੈਂਦਾ।
ਕੱਲਾ ਜੀ ਚਲੋ ਕੈਨੇਡਾ, ਚਲੋ ਕੈਨੇਡਾ, ਉਹ ਕੈਨੇਡਾ ਨੂੰ ਪੈ ਗਏ, ਉਹ ਵੀ ਚੱਕਾ ਜਾਮ ਹੋ ਗਿਆ ਉੱਥੇ, ਖਤਮ ਹੋ ਗਿਆ ਨਾ।
ਉਹ ਖਤਮ ਆ ਜੀ, ਖਤਮ ਖੇਡਾ ਤਾਂ।
ਹੁਣ ਮੁੜ ਕੇ ਇੱਥੇ ਆਉਂਦਾ ਵੀ ਕੰਮ ਲੱਭੀ ਆਪਾਂ ਇੱਥੇ। ਹੁਣ ਆ ਕੈਨੇਡਾ ਵਾਲੇ ਵਾਸਤੇ ਆਫਰ ਆ ਜਾਵਾਂ, ਬਹੁਤ ਬੰਦੇ ਕੈਨੇਡਾ ਤੋਂ ਫੋਨ ਕਰਦੇ ਹੈਗੇ ਵੀ ਅਸੀਂ ਕੱਟੀਆਂ ਲੈਣੀਆਂ, ਕੰਮ ਸ਼ੁਰੂ ਕਰਨਾ, ਆਜੋ ਇੱਥੇ ਆਪਾਂ ਤਿਆਰ ਬੈਠੇ, ਨਾ ਤਾਂ ਕੈਨੇਡਾ ਜਾਣਾ ਨਾ ਆਪਾਂ ਗਏ ਆ, ਇੱਥੇ ਹੀ ਆ ਬਸ।
ਸਹੀ ਗੱਲ ਹੈ ਜੀ। ਇਹ ਆਫਰ ਹੈ ਜੀ। ਪਰ ਹਾਂਜੀ, ਮੇਲਾ ਹੀ ਲਵਾਉਣਾ ਜੀ।
ਕਹਿੰਦੇ ਹੁੰਦੇ ਚਾਰ ਤਰੀਕਿਆਂ ਨਾਲ ਬੰਦਾ ਕੰਮ ਕਰਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਨਾਲ ਜਾਂ ਡੰਡੇ ਨਾਲ।
ਠੀਕ ਹੈ ਜੀ।
ਮੈਂ ਸ਼ੌਂਕ ਤੇ ਲਾਲਚ ਨਾਲ ਕੰਮ ਕਰਦਾ, ਮੈਨੂੰ ਇਸ ਚੀਜ਼ ਦਾ ਸ਼ੌਂਕ ਆ ਤੇ ਦੂਜਾ ਲਾਲਚ, ਘਰ ਦਾ ਖਰਚਾ ਚੱਲਦਾਗਾ, ਬਾਕੀ ਵੈਸੇ ਕਮਾਈ ਦਾ ਸਾਧਨ ਬਣਿਆ ਵਾ।
ਠੀਕ ਹੈ ਜੀ। ਕਮਾਈ ਦਾ ਸਾਧਨ ਹੈ ਜੀ।
ਤੀਜੇ ਨੰਬਰ ਤੇ ਕੀ ਆ, ਮੂਹਰੇ ਆਉਣ ਵਾਲੇ ਪੀੜ੍ਹੀ ਮੇਰੇ ਜਵਾਕ ਵੀ ਇਸ ਕਿੱਤੇ 'ਚ ਪੈ ਜਾਣ,
ਸਹੀ ਗੱਲ ਹੈ ਜੀ। ਬਾਕੀ ਬਈ ਜੇ ਸਰਸਵਤੀ ਆਪਾਂ ਮੱਝ ਦੀ ਗੱਲ ਕਰੀਏ, ਅਕਸਰ ਕਿਸੇ ਬੰਦੇ ਨੇ ਜੇ ਕੱਟੀ ਪਾਲੀ ਸੀ ਤੇ ਫੇਰ ਹੀ ਅੱਜ ਇੱਥੇ ਜਾਈ ਬਣੀ, ਤਾਂ ਨਹੀਂ ਤਾਂ ਵੱਡੀ ਆਈ ਨਹੀਂ।
ਫੇਰ ਜਾ ਕੇ ਬਣੀ ਆ।
ਆਪਾਂ ਛੋਟੀਆਂ ਕੱਟੀਆਂ ਪਾਲਾਂਗੇ, ਫੇਰ ਹੀ ਕਿਤੇ ਨਾ ਕਿਤੇ ਜਾ ਕੇ ਬਰੀਡ ਸੁਧਰ ਕੇ ਟੌਪ ਕੁਆਲਿਟੀ ਦੇ ਨਗੀਨੇ ਪੈਦਾ ਹੋਣੇ ਆ ਜੀ। ਤੇ ਬਾਈ ਕੋਲ ਅੱਜ ਬਾਈ ਕਿੰਨੇ ਨਾਗ ਆਪਣੇ ਕੋਲ ਅਵੇਲੇਬਲ?
ਅੱਜ ਆਪਣੇ ਕੋਲ 23 ਨਾ ਖੜਿਆ ਕੱਟੀਆਂ ਦੇ, ਇਹਨਾਂ ਵਿੱਚੋਂ ਕੋਈ ਸੂ ਕੇ 10 ਕਿਲੋ ਦੁੱਧ ਵੀ ਦੇਊਗੀ, ਕਿਸੇ ਦੇ ਭਾਰ ਵੀ ਪੈ ਸਕਦਾਗਾ, ਉਹ ਵੀ ਗੱਲ ਆਪਾਂ ਨਾਲ ਦੱਸ ਦਈਏ।
23 ਨਾਗ ਖੜੇ ਆ ਜੀ। ਠੀਕ ਹੈ ਜੀ। ਠੀਕ ਹੈ ਜੀ। ਆ
ਕੱਲਿਆਂ ਮੰਨ ਕੇ ਚਲੋ ਖੂਬੀਆਂ ਨਾ ਦੱਸੀ ਚੱਲੀਏ, ਨਾਲ ਇਹਨਾਂ ਦੀ ਨੁਕਸਾਨ ਵੀ ਦੱਸੋ, ਇਹ ਕੁਛ ਵੀ ਹੋ ਜਾਂਦਾਗਾ।
ਨੁਕਸਾਨ ਵੀ ਦੱਸੋ ਜੀ। ਜਾਣੀ ਆਪਾਂ ਆ ਲੋਕਾਂ ਵਾਂਗੂ ਨਹੀਂ ਵੀਰੇ, ਇਹਦੀ ਮਾਂ ਨੇ 20 ਕਿੱਲੋ ਦਿੱਤਾ, ਇਹਦੀ ਨੇ 22 ਕਿੱਲੋ ਦਿੱਤਾ, ਆਹ ਫਲਾਨੇ ਮੇਲੇ ਦੀ ਚੈਂਪੀਅਨ ਆ, ਉਹ ਗੱਲ ਨਹੀਂ ਗੀ।
ਨਹੀਂ ਨਾ ਤਾਂ ਮੰਨ ਕੇ ਚਲੋ ਆਪਾਂ ਚੈਂਪੀਅਨਸ਼ਿਪ ਵਧੀਆ ਚੀਜ਼ ਆ ਵੀ ਪਸ਼ੂ ਤਿਆਰ ਹੁੰਦੇ, ਆਪਾਂ ਉਹ ਗੱਲ ਨੂੰ ਨਿੰਦਿਆ ਨਹੀਂ ਕਰਦੇ ਵੀ ਉਹਦੀ ਮਾਂ ਇੰਨੀ ਮਹਿੰਗੀ ਵਿਕੀ ਆ, ਫਲਾਨੀ ਵਿਕੀ ਵਿਕਦੀ ਆ, ਪਰ ਉਹ ਕਿਸੇ ਦਾ ਨਾਂ ਲੈ ਕੇ ਨਾ ਵੇਚੋ।
ਹਾਂਜੀ ਹਾਂਜੀ। ਨਾ ਲੈ ਕੇ ਜੇ ਸਹੀ ਹੈਗੀ ਤਾਂ ਦੱਸੋ ਤੇ ਨਹੀਂ ਨਾ ਦੱਸੋ ਜੀ।
ਆਪਾਂ ਉਹ ਕੰਮ ਰੱਖਿਆ ਵਾ, ਆਪਾਂ ਲੈਫਟ ਚੜ੍ਹ ਕੇ ਨਹੀਂ ਕੋਠੇ ਤੇ ਜਾਣਾ, ਅਸੀਂ ਪੌੜੀਆਂ ਚੜ੍ਹ ਕੇ ਜਾਂਦੇ ਹਾਂ। ਜੇ ਪੌੜੀਆਂ ਚੜ੍ਹ ਕੇ ਜਾਵਾਂਗੇ ਤਾਂ ਆਪਾਂ ਨੂੰ ਪਤਾ ਵੀ ਪੌੜੀਆਂ ਚੜ੍ਹ ਕੇ ਰਾਹ ਉਤਰ ਕੇ ਆਏ ਆ, ਤੇ ਜਦੋਂ ਆਪਾਂ ਲੈਫਟ ਚੜ੍ਹ ਕੇ ਜਾਵਾਂਗੇ ਲਾਈਟ ਭੱਜ ਗਈ ਤਾਂ ਸਾਹ ਵਿਚਾਲੇ ਬੰਦ ਹੋ ਜਾਂਦਾ।
ਪੌੜੀਆਂ ਚੜ੍ਹ ਕੇ ਜਾਣਾ। ਸਹੀ ਗੱਲ। ਸਾਹ ਵਿਚਾਲੀ ਬੰਦ ਹੋ ਜੀ।
ਉਹ ਸਿਸਟਮ ਹੈ। ਤੁਹਾਨੂੰ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਟਰੈਕ ਨਹੀਂ ਮਾਰਦੇ, ਬੱਚੇ ਕਹਿੰਦੇ ਡਾਇਲੋਗ ਹੀ ਮਾਰੀ ਜਾਂਦਾ ਇਕੱਲੇ, ਵੀ ਕਹਿਣ ਦਾ ਭਾਵ ਆ ਜੇ ਮਾਲ ਮੁੱਲ 'ਚ ਕੱਟੀ ਖਰੀਦੋਗੇ ਜੇ 25-30 ਹਜ਼ਾਰ ਦੀ, ਰੱਬ ਨਾ ਕਰੇ 19 ਕੀ ਹੋ ਗਈ, ਭਾਰ ਪੈਣ ਲੱਗ ਗਿਆ, ਉਹ ਤੁਸੀਂ 60-65 ਹਜ਼ਾਰ ਦੀ ਵੇਚ ਕੇ ਖੜਾ ਸਰਾ ਲਓਗੇ, ਤੁਹਾਡਾ ਨੁਕਸਾਨ ਤਾਂ ਨਹੀਂ ਹੁੰਦਾ।
ਸਹੀ ਗੱਲ ਹੈ। ਹਾਂਜੀ। ਨੁਕਸਾਨ ਕੋਈ ਨਹੀਂ ਜਿੰਨ।
ਜੇ ਤੁਸੀਂ ਕੱਟੀ ਲੈ ਲਈ ਲੱਖ ਰੁਪਏ ਦੀ, ਉਹ ਭਾਰ ਦਿਖਾਉਣ ਲੱਗ ਗਈ, 60 ਦੀ ਵੇਚ ਦੋਗੇ, ਉਹ ਖੁਰਲੀ ਵੀ ਢਾਹ ਦੇਣਗੇ। ਮੇਰੇ ਨਾਲ ਹਕੀਕਤ ਮੇਰੇ ਨਾਲ ਗੱਲ ਕਰਦੇ ਆ ਬੰਦੇ ਫੋਨ ਲਾ ਕੇ, ਢਿੱਲੋਂ ਯਾਰ ਅਸੀਂ ਠੱਗੇ ਗਏ, ਅਸੀਂ ਲੱਖ ਦੀ ਕੱਟੀ ਲੈਤੀ ਸੀਗੀ 60 ਦੀ, 60 ਦਾ ਫਾਇਦਾ ਨਹੀਂ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ।
ਸਹੀ। ਠੀਕ ਹੈ ਜੀ। ਸਹੀ ਗੱਲ ਹੈ। ਫਾਇਦਾ ਨਹੀਂ।
ਢਿੱਲੋਂ ਮੈਨੂੰ ਕਹਿੰਦੇ ਵੀ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਕਹਿੰਦੇ ਪਸ਼ੂਆਂ 'ਚ ਫਾਇਦਾ ਨਹੀਂ, ਕਹਿੰਦੇ ਗੋਹਾ ਵੱਢਦੇ ਆ, ਪਰ ਬਹੁਤ ਫਾਇਦਾ ਇਸ ਕੰਮ ਦੇ ਵਿੱਚ।
ਠੀਕ ਹੈ। ਠੀਕ।
ਮੈਨੂੰ 4-5 ਸਾਲ ਹੋ ਗਏ, ਮੈਨੂੰ ਇਸ ਕੰਮ ਨੇ ਬਹੁਤ ਕੁਝ ਦਿੱਤਾ, ਮਰਦੇ ਦਮ ਤੱਕ ਇਹੀ ਕੰਮ ਕਰਾਂਗੇ, ਹੋਰ ਕੁਝ ਨਹੀਂ ਕਰਦੇ।
ਇਸ ਕੰਮ 'ਚ। ਠੀਕ। ਠੀਕ ਹੈ ਜੀ।
ਕਿਉਂਕਿ ਇਸ ਕੰਮ ਕੋਈ ਵੀ ਮਨ ਲਾ ਕੇ ਕਰੋ, ਕੋਈ ਵੀ ਆਪਾਂ ਬਿਜ਼ਨਸ ਕਰਦੇ ਆ ਹਨਾ, ਉਹਦਾ ਰਿਜ਼ਲਟ 5 ਸਾਲਾਂ ਬਾਅਦ ਆਉਂਦਾ।
ਠੀਕ ਹੈ ਜੀ। ਹਾਂਜੀ।
ਹੁਣ ਦਿਹਾੜੀ ਵਾਲਾ ਬੰਦਾ ਸਵੇਰੇ ਦਿਹਾੜੀ ਲਾਉਂਦਾ, ਸ਼ਾਮ ਨੂੰ ਉਹਨੂੰ ਪੈਸੇ ਚਾਹੀਦੇ ਆ, ਉਹ ਉੱਥੋਂ ਤੱਕ ਹੀ ਸੀਮਿਤ ਹੋ ਜਾਵਾਂ।
ਹੌਲੀ ਹੌਲੀ ਸਬਰ ਨਾਲ।
ਕਹਿੰਦੇ ਤਾਂ ਜੇ ਆਪਾਂ ਨੌਕਰੀ ਕਰਾਂਗੇ ਤਾਂ ਆਪਣੇ ਘਰ ਦੀ ਸਬਜ਼ੀ ਬਦਲੂਗੀ ਇਕੱਲੀ, ਵੀ ਅੱਜ ਗੋਭੀਆਂ ਦਾ ਕੱਲ੍ਹ ਨੂੰ ਬੈਂਗਣੀ ਬਣ ਜੂਗੀ।
ਸਹੀ। ਜੇ ਕੱਲ੍ਹ ਨੂੰ ਬੈਗ ਨਹੀਂ ਬਣੂ ਫੇਰ।
ਜੇ ਬਿਜ਼ਨਸ ਕਰੋਗੇ ਤਾਂ ਬੈਂਕ ਬੈਲੈਂਸ ਵੱਧਦਾ ਉਹਦੇ ਨਾਲ।
ਸਹੀ ਗੱਲ ਹੈ ਜੀ।
ਅੰਬਾਨੀ ਅਡਾਨੀ ਬਣਨ ਦੀ ਸੋਚ ਰੱਖੋ ਜਮਾਂ, ਕੱਲੇ ਇਹ ਨਾ ਸਰਕਾਰ ਤੇ ਆਸ ਰੱਖੋ ਵੀ ਮੈਂ BA ਕਰ ਲਈ, ਮੈਂ MA ਕਰ ਲਈ ਤੇ ਮੈਨੂੰ ਨੌਕਰੀ ਮਿਲ ਜੂਗੀ।
ਸਹੀ ਗੱਲ ਹੈ ਜੀ।
ਮੈਂ ਨਰਸਰੀ ਫੇਲ ਆ, 8ਵੀਂ ਫੇਲ ਆ, 10ਵੀਂ ਫੇਲ ਆ, 12ਵੀਂ ਫੇਲ ਆ, ਤੇ ਲੱਖ ਰੁਪਏ ਦੇ ਮਹੀਨੇ ਰਬੜ ਚੜਾ ਕੇ ਪਾਸੇ ਰੱਖ ਦਿੰਦਾ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਬਣਦੇ ਕਿ ਨਹੀਂ ਬਣਦੀ? ਇਹਨਾਂ 'ਚ ਹੀ ਬਣਦੀ ਆ ਜਮਾਂ।
ਇਹਨਾਂ 'ਚ ਬਣਦੀ ਹੈ ਜੀ।
ਇਹ ਬਾਅਦ ਦੇ ਇਹਨਾਂ ਨੂੰ ਸ਼ੌਂਕ ਨਾਲ ਸਾਂਭੋ ਇਹਨਾਂ ਨੂੰ ਜਮਾਂ।
ਸ਼ੌਂਕ ਨਾਲ ਸਾਂਭੋ। ਸਹੀ ਗੱਲ।
ਹੁਣ ਆਹ ਮੰਨ ਕੇ ਚੱਲੋ ਆ ਸਾਰਾ ਜਗ੍ਹਾ ਇਸ ਲੋਟ 36 ਫੁੱਟ ਇਸ ਲੋਟ ਆ ਤੇ 50 ਫੁੱਟ ਇਸ ਲੋਟ ਆ, ਇਹਦੇ ਵਿੱਚੋਂ ਲੱਖ ਰੁਪਏ 50,000 ਮਹੀਨਾ ਬਣੀ ਜਾਂਦਾ ਹੈਗਾ। ਅੱਜ ਤੂੜੀ ਦਾ ਰੇਟ 200 ਰੁਪਏ ਹੈਗਾ, ਕਹਿੰਦੇ ਤੂੜੀ ਮੰਦੀ, ਇਹਨਾਂ ਨੂੰ ਰੱਖ ਕੇ ਪਾਓ, ਤੂੜੀ 500 ਨੂੰ ਵੇਚਦੀ ਆ ਮੇਰੀ, ਇਹ ਖਾਈ ਜਾਂਦੀਆਂ ਹੈਗੀਆਂ।
ਸਹੀ ਗੱਲ ਹੈ ਜੀ।
ਨਾਲੇ ਮੰਨ ਕੇ ਚਲੋ ਕਰਮ ਵਾਲੇ ਨੇ ਜਾਨ ਵੱਜਦੀ ਆ, ਉਹ ਵੀ ਮੰਨ ਕੇ ਚਲੋ ਹੁਣ ਇਹ ਕੱਟੀਆਂ ਜਿਹੜੇ ਮੇਰੇ 23 ਖੜੀਆਂ, ਇਹਨਾਂ ਦੇ ਵਿੱਚੋਂ ਲਗਭਗ ਜਦ 10 ਕੱਟੀਆਂ ਲੋਕ ਪਾਲਣ ਵਾਲੇ ਲੈ ਜਾਂਦੇ ਸਿੱਧੇ ਜਿੱਥੋਂ ਮੈਂ ਲੈਤੀਆਂ, 13 ਤਾਂ ਯੂਪੀ ਨੂੰ ਜਾਣੀਆਂ ਸੀਗੀਆਂ, ਉੱਥੇ ਜਾ ਕੇ ਮਾਰੀਆਂ ਜਾਣੀਆਂ, ਮੀਟ ਬਣ ਜਾਣੇ ਸੀ ਇਹਨਾਂ ਦਾ, ਗੋਸ਼ਤ ਬਣ ਜਾਣਾ ਸੀ ਇਹਨਾਂ ਦਾ, ਇਹ ਖਤਮ ਸੀਗੀਆਂ।
ਜਾਨ ਬਚਦੀ ਹੈ ਕਿਉਂਕਿ। ਠੀਕ ਹੈ ਜੀ। ਸਹੀ ਗੱਲ ਹੈ ਜੀ। ਵੀ ਖਤਮ ਹੋ ਜਾਂਦਾ ਸੀਗਾ।
ਹੁਣ 23 ਦੇ ਵਿੱਚੋਂ ਨਾ ਬਣੇ 20 ਤਾਂ ਮੱਝਾਂ ਤਿਆਰ ਹੋਣਗੀਆਂ ਜਮਾ।
ਖਤਮ ਸੀਗੀਆਂ ਜੀ।
ਸਹੀ ਗੱਲ ਹੈ।
ਮੱਝਾਂ ਤਿਆਰ ਹੋਣਗੇ, ਅਸਲੀ ਦੁੱਧ ਬਣੂ ਲੋਕਾਂ ਦੇ ਘਰੇ ਜਮਾ। ਹੁਣ ਖੋਆ ਪਨੀਰ ਹਰ ਇੱਕ ਭਾਲ ਦਾ ਅਸਲੀ ਚੀਜ਼ ਮਿਲ ਜੇ, ਉਹ ਗੱਲ ਆ। ਕਹਿੰਦਾ ਮੰਨ ਕੇ ਚੱਲੋ ਵੀ ਮੱਝ ਰੱਖਣੀ ਨਹੀਂ, ਦੁੱਧ ਅਸਲੀ ਚਾਹੀਦਾ ਤੇ ਬਣਨਾ ਸਰਬਣ ਪੋਤਾ, ਮਾਂ ਬਿਰਧ ਆਸ਼ਰਮ ਛੱਡੀ ਵੀ ਮਾਂ ਪਿਓ।
ਦੁੱਧ ਅਸਲੀ ਚਾਹੀਦਾ ਜੀ, ਉਹ ਗੱਲ ਹੈ ਜੀ। ਸਹੀ ਗੱਲ ਹੈ ਜੀ।
ਸਹਿ ਨਾ ਗੱਲ ਜਮਾ।
ਅੱਜ ਕੱਲ੍ਹ ਲੋਕੀ ਰੌਲਾ ਜ਼ਰੂਰ ਪਾਉਂਦੇ ਬਈ ਸਾਨੂੰ ਮਿਲਾਵਟ ਵਾਲਾ ਦੁੱਧ ਮਿਲ ਗਿਆ, ਪਨੀਰ ਮਿਲ ਗਿਆ, ਆਪਾਂ ਲੈਨੇ ਕਾਹਤੋਂ, ਆਪਦਾ ਬਣਾਓ।
ਅੱਜ ਦੇ ਘਰੇ ਘਰੇ ਤਿੰਨ ਮੱਝਾਂ ਸੱਜਰਾ ਸੂਈਆਂ ਹੋਈਆਂ ਜਮਾ, ਤੌੜੀ ਦੁੱਧ ਤੱਤਾ ਕਰਕੇ ਪੀਣੇ, ਨਾਲ ਗੁੜ ਖਾਂਦੇ ਆ ਜਮਾ।
ਹਾਂਜੀ।
4 ਵਜੇ ਰੋਟੀ ਦੀ ਭੁੱਖ ਮਰ ਜਾਂਦੀ ਹੈ, ਮਰ ਜਾਂਦੀ ਮਰ ਜਾਂਦੀ ਹੈ।
ਸਹੀ ਗੱਲ ਹੈ ਜੀ।
ਐਵੇਂ ਦੁਕਾਨ ਤੇ ਲੇਸ ਖਾ ਲਓ, ਕੁਰਕੁਰੇ ਖਾ ਲਓ, ਸਾਡਾ ਜਵਾਬ ਵੀ ਪੈਂਦਾ ਖਾਣ ਨੂੰ, ਪਰ ਰੋਕ ਕੇ ਰੱਖਦੇ ਇਸ ਕੰਮ ਦੇ ਵਿੱਚ ਆਪਾਂ।
ਠੀਕ ਹੈ ਜੀ।
ਹੁਣ ਘਰ ਦਾ ਦੁੱਧ ਆ, ਘਰ ਦਾ ਦੁੱਧ ਜੇ ਖੋਆ ਮਾਰਦੇ ਆ ਤਾਂ ਆਪਾਂ ਨੂੰ 300-400 ਨੂੰ 400 ਕਿਲੋ ਪੈਂਦਾ, ਮਾਰਕੀਟ 250 ਰੁਪਏ ਕਿਲੋ ਮਿਲੀ ਜਾਂਦਾ,
ਉਹ ਪਿਓਰ ਕਿੱਥੇ ਹੋਣਾ।
ਉਹ ਕਿੱਥੋਂ ਮਿਲੂਗਾ ਜਮਾ? ਪਰ ਮੱਝਾਂ ਘਰੇ ਰੱਖਾਂਗੇ ਆਪਦੇ।
ਸਹੀ ਗੱਲ।
ਹੁਣ ਮੰਨ ਕੇ ਚੱਲੋ ਮੇਰੀਆਂ ਮੱਝਾਂ ਘਰ ਦੀਆਂ ਤਿਆਰ ਕਰੀਆਂ, ਦੋ ਰੱਖੀ ਬੈਠਾ ਮੈਂ, ਹੁਣ ਉਹ ਤੀਜੀ ਮੱਝ ਮੇਰੀ ਵੇਚਣ ਨੂੰ ਲੈਂਦੀ ਵੀ ਆ, ਉਹ ਮੈਨੂੰ ਐ ਵੀ ਵਿਕ ਜੇ ਉਹ, ਕਿਉਂਕਿ ਉਹਦੇ ਮੇਰੇ ਪੈਸੇ ਲੱਗੇ ਵੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਘਰ ਦੀ ਤਿਆਰ ਹੋ ਗਈ ਉਹ ਆਪਾਂ ਪੈਸੇ ਭੁੱਲ ਜਾਂਦੇ ਹੈਗੇ, ਲੱਖ ਰੁਪਈਆ ਉਹ ਕਿਸ਼ਤਾਂ 'ਚ ਪੈਣੇ ਹੈਗੇ।
ਉਹ ਭੁੱਲ ਜਾਂਦੇ, ਉਹ ਕਿਸ਼ਤਾਂ 'ਚ ਦੇਣੇ ਆ।
ਹੁਣ ਆ ਮੰਨ ਕੇ ਚਲੋ ਮੈਂ ਕੱਟੀਆਂ ਖਰੀਦ ਲਈਆਂ 23 ਕੱਟੀਆਂ, ਚਲੋ ਮੇਰੀ ਕੱਟੀ ਆ ਕਿਹੜਾ ਵਿਕੀ ਇਹ, ਮੈਂ ਉਹ ਤਾਂ ਫੜਾਉਂਦਾ ਨਹੀਂ ਇਹਨਾਂ ਨੂੰ।
ਠੀਕ ਹੈ। ਹਾਂਜੀ। ਸਹੀ ਗੱਲ ਹੈ।
23 ਮੱਝਾਂ 2 ਸਾਲਾਂ ਨੂੰ ਤਿਆਰ ਹੋ ਗਈਆਂ, ਲੱਖ ਦੀ ਕੀਮਤ ਲਾ ਲਓ, 23 ਲੱਖ ਰੁਪਏ ਤਿਆਰ ਹੋ ਗਿਆ।
23 ਲੱਖ ਤਿਆਰ ਹੋ ਗਿਆ।
ਮੈਂ ਤਾਂ ਦੇਖੂੰਗਾ ਵੀ ਬਣ ਕੌਣ ਵੇਚਦਾ ਪਾਸੇ, ਲਊਗਾ ਕਿ ਨਹੀਂ ਲਊਗਾ ਜਮਾ।
ਸਹੀ ਗੱਲ ਹੈ ਜੀ।
ਜਿਹੜੇ ਇਹਨਾਂ ਨੇ ਰੁਪਈਏ ਖਾਣੇ ਆ ਉਹ ਤਾਂ ਮੇਰੇ ਯਾਦ ਨਹੀਂ ਰਹਿਣੇ।
ਸਾਲ 'ਚ। ਸਹੀ ਗੱਲ ਹੈ ਜੀ।
ਉਹ ਮੰਨ ਕੇ ਚਲੋ ਘਰ ਦੀ ਖੇਤੀਬਾੜੀ ਨਾਲ ਚੱਲ ਦੋ ਪੈਸੇ ਕੰਮ ਕਰਦੇ ਆ ਪਾਸੇ, ਉਹ ਬੂੰਦ ਬੂੰਦ ਨਾਲ ਕਹਿੰਦੇ ਸਾਗਰ ਭਰ ਜਾਂਦਾ। ਉਹ ਸਾਗਰ ਐ ਭਰਿਆ ਜਾਂਦਾ ਜਦੋਂ ਮੰਨ ਕੇ ਚਲੋ ਟੂਟੀ ਦੇ ਵਿੱਚੋਂ ਤੌਂਕਾ ਤੌਂਕਾ ਡਿੱਗਦਾ ਥੱਲੇ, ਜੇ ਕੌਲਾ ਰੱਖਾਂਗੇ ਤਾਂ ਹੀ ਭਰੂਗਾ ਉਹ।
ਸਹੀ ਗੱਲ ਹੈ ਜੀ। ਤਾਂ ਹੀ ਭਰਿਆ ਜਾਂਦਾ।
ਕੌਲਾ ਕਹਿਣ ਦਾ ਮਤਲਬ ਇਹ ਜੀ ਆਪਾਂ ਕੁਝ ਕੱਟੀਆਂ ਖਰੀਦਾਂਗੇ, ਕੁਝ ਕਰਾਂਗੇ। ਕੱਲੇ ਮਨ ਕਹਿੰਦਾ ਉੱਠ ਜਾ ਬਾਹਰਵਾਂ ਨੂੰ ਲੇਖ ਜਾਣਗੇ ਨਾਲ। ਕੱਲਾ ਮੰਨ ਕੇ ਚਲੋ ਬਾਬੇ ਨੂੰ ਹੱਥ ਦਿਖਾ ਕੇ ਕਹੋ ਆਪਣੇ ਪੰਜਾਬ 'ਚ ਕੀ ਚੱਲਦਾ, ਬਾਬਾ ਚੱਲਦਾ, ਫਲਾਣਾ ਬਾਬਾ ਚੱਲ ਪਿਆ, ਭੱਜ ਲਓ ਉਧਰ ਨੂੰ ਜੀ ਬਾਬਾ ਕੁਛ ਦੇ ਦੂਗਾ। ਕਿਸੇ ਬਾਬੇ ਕੋਲ ਨਹੀਂ ਜਾਂਦੇ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰਸਿੱਖ ਬੰਦੇ ਆਂਗੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਆਪਣਾ ਫਰਜ਼ ਇਕੱਲਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਹੈਗਾ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ ਤੇ ਆਪਣੀ ਕਿਰਤ ਕਰੋ ਜਮਾ, ਕੰਮ ਕਰੋ ਆਪਾਂ ਜਮਾ।
ਸਹੀ ਗੱਲ। ਕੰਮ ਕਰੋ। ਤੇ ਆਪਣੇ ਜਿਹੜੇ ਜੀ 23 ਨਗ ਆ ਟੋਟਲ, ਇਹ ਕਿੰਨੀ ਉਮਰ ਤੋਂ ਲੈ ਕੇ ਕਿੰਨੇ ਤੱਕ ਆ ਜੀ?
ਸਾਲ ਤੋਂ ਲੈ ਕੇ 2 ਸਾਲ ਦੇ ਵਿੱਚ ਆ ਗਈਆਂ, ਹੁਣ ਦੰਦੋਂ ਖੀਰੀਆਂ ਸਾਰੀਆਂ, ਦੋਂਦੀ ਕੱਟੀ ਕੋਈ ਨਹੀਂ, ਦੋਂਦੀ ਕੱਟੀ ਮੈਂ ਖਰੀਦ ਦੇਣੀ।
ਦੰਦੋ ਜੀ? ਸਾਰੀਆਂ ਖੀਰੀਆਂ ਜੀ?
ਇੱਕ ਥੋੜੀ ਮੈਂ ਰਾਏ ਵੀ ਦਿੰਦਾ ਮੇਰੇ ਵੀਰਾਂ ਨੂੰ, ਦੋਂਦੀ ਕੱਟੀ ਲਿਆ ਵੀ ਨਾ ਕਰੋ, ਕਿਉਂਕਿ ਉਹ ਰਿਪੀਟ ਹੋਈ ਵੀ ਹੁੰਦੀ ਆ।
ਠੀਕ ਹੈ। ਠੀਕ ਹੈ ਜੀ।
ਹੁਣ ਆਪਾਂ ਕੱਦੂ ਖਾਂਦੇ ਗਰਮੀਆਂ ਦੇ ਵਿੱਚ, ਆਪਾਂ ਕਹਿੰਦੇ ਕੱਚਾ ਜਿਹਾ ਕੱਦੂ ਲੈ ਲਓ, ਜਿੱਦੇ ਪੱਕੇ ਜਿਹੇ ਕੱਦੂ ਲੈ ਬੁੜੀਆਂ ਕਹਿੰਦੇ ਲਾ ਵੀ ਸਾਡਾ ਮੁੰਡਾ ਤਾਂ ਕੱਦੂ ਲੈ, ਕੱਦੂ ਵੀ ਨਹੀਂ ਲੈਣੇ ਹੁੰਦੇ ਉਹਨੂੰ, ਤੇ ਕੱਚੀ ਚੀਜ਼ ਲਿਆ ਕਰੋ ਜਮਾ।
ਸਹੀ ਗੱਲ। ਠੀਕ ਹੈ। ਕੱਚੀ ਚੀਜ਼ ਲਿਆ ਕੇ।
ਹੁਣ ਜਿਵੇਂ ਆਹ ਕੱਟੀਆਂ ਦਿਖਾ ਦਿਓ ਇੱਧਰ ਪਹਿਲਾਂ। ਹੁਣ ਜਿਵੇਂ ਆਹ ਕੱਟੀ ਖੜੀ ਹੈਗੀ, ਇਹ ਆਪਣਾ ਮਨ ਬੰਦੇ ਦਾ ਟੀਕਾ ਭਰਿਆ ਵੀ ਦੱਸਿਆ ਆਪਾਂ ਨੂੰ ਕੋਈ ਨਹੀਂ ਪਤਾ ਇਹਦੀ ਮਾਂ 20 ਦਿੰਦੀ ਸੀ, 10 ਦਿੰਦੀ ਸੀ, ਕੁਛ ਦਿੰਦੀ ਸੀ, ਇਹਦੀ ਕੁਆਲਿਟੀ ਅੱਖਾਂ ਸਾਹਮਣੇ ਦਿੰਦੀ ਹੈ, ਹਨਾ।
ਠੀਕ ਹੈ ਜੀ। ਠੀਕ ਹੈ ਜੀ। ਕੁਆਲਿਟੀ ਚੈੱਕ ਕਰੋ ਜੀ, ਨਗੀਨਾ ਕਹਿ ਸਕਦੇ ਆਪਾਂ, ਖੂਬਸੂਰਤੀ ਵੇਖ ਲਓ। ਜੇ ਆਪਾਂ ਮੰਨ ਲਾ ਇਹਦੇ ਅੰਗਾ ਪੈਰਾਂ ਦੀ ਗੱਲ ਕਰੀਏ ਤਾਂ ਕੁਆਲਿਟੀ, ਲੈਗ ਸਕੋਰ ਚੈੱਕ ਕਰ ਲਓ, ਕੁੰਡਾ ਸਿੰਗ ਆ, ਜੈਡ ਬਲੈਕ ਆ ਜੀ ਸਾਰੀ ਦੀ ਸਾਰੀ।
ਹੁਣ ਇੱਕ ਆਪਾਂ ਇਹਦੀ ਗੱਲ ਕਰਦੀ, ਇਹ ਕੱਟੀ ਆ, ਜਿੱਦੇ ਇਹ ਕੱਟੀ ਤਿਆਰ ਹੋ ਗਈ, ਜੇ ਲੇਵਾ ਸੋਹਣਾ ਕੱਢ ਗਈ, ਇਹਨੇ 1.25 ਲੱਖ ਨੂੰ ਵੀ ਵਿਕ ਜਾਣਾ, ਵਿਕ ਜਾਣਾ, ਵਿਕ ਜਾਣਾ।
ਹਾਂਜੀ। ਸਹੀ ਗੱਲ ਹੈ ਜੀ।
ਅੱਜ ਕੱਟੀ ਆਪਾਂ ਦੇਵਾਂਗੇ 50,000 ਦੀ, 50,000 ਦੇ ਵਿੱਚੋਂ ਮਾਨਤਾਨ ਵੀ ਕਰ ਦਾਂਗੇ।
ਠੀਕ ਹੈ ਜੀ।
ਜਿਵੇਂ ਆਪਾਂ ਆਹ ਕੱਟੀ ਦੇਖੀ ਜਾਂਦੇ ਆ, ਸਿੰਗ ਦੇਖੋ ਜਮਾ ਇੱਥੋਂ ਲੈ ਕੇ ਜਾਂਦਾ ਨਾ ਗਲਾਈ ਦੇ ਵਿੱਚ, ਜਿੱਦਣ ਇਹਨੇ ਸੂਣਾ ਸਿੰਗ ਇੱਥੇ ਆ ਜਾਣਾ, ਕੁੰਡਾ ਸਿੰਗ ਬਣ ਜਾਣਾਗਾ, ਤੇ ਕੱਟੀ ਆਸ ਲੱਗਣ ਦੇ ਕਾਬਲ ਆ ਜਮਾ।
ਸਹੀ ਗੱਲ ਹੈ ਜੀ। ਜਮਾ ਗੋਲ ਕਰ ਜਾਂਦਾ।
ਪਿੱਠ ਪੁੱਠ ਦੇ ਬਣਤਰ ਦੇ।
ਆਪਣਾ ਰੇਟ ਕਿੰਨੇ ਤੋਂ ਸਟਾਰਟ ਹੋ ਜਾਂਦਾ ਜੀ?
ਆਪਣਾ 25 ਤੋਂ ਸਟਾਰਟ ਹੁੰਦਾ, ਇੱਕ ਇੱਕ ਕੱਟੀ, ਇੱਕ ਕੱਟੀ 25 ਤੋਂ ਥੱਲੇ ਵੀ ਹੈਗੇ, ਦੋ ਕੱਟੀਆਂ ਤੇ 50 ਤੋਂ ਬਾਹਰ ਕੋਈ ਨਹੀਂ ਹੈਗੀ,
ਠੀਕ ਹੈ ਜੀ। 50 ਤੋਂ 50 ਤੋਂ ਅੰਦਰ, 25 ਤੋਂ 50 ਦੇ ਵਿੱਚ ਹੈ ਸਾਰੀਆਂ।
25 ਤੋਂ 50 ਦੇ ਵਿੱਚ। ਤੇ ਇੱਕ ਮੇਰੇ ਹੱਥ ਬੰਨ ਕੇ ਬੇਨਤੀ ਹੈ, ਕੋਈ ਵੀਰ ਐ ਨਾ ਕਹੇ ਵੀ ਹੰਕਾਰ ਵਾਲ ਕੁਛ ਨਾਲ, WhatsApp ਤੇ ਵੀਡੀਓ ਨਹੀਂ ਭੇਜੀ ਜਾਣੀ ਵੀ ਵੀਰ ਕਹਿੰਦਾ ਬਾਈ ਵੀਡੀਓ ਭੇਜ ਦੇ, ਬਸ ਚੈਨਲ ਦੀ ਵੀਡੀਓ ਪਾ ਦਿੰਦੇ ਆਪਾਂ ਵੀ ਘਰੇ ਆ ਗਿਆ ਬੰਦੇ ਦੀ ਗੱਲ ਆਪਣੀ ਗੱਲ 'ਚ ਕਰੰਟ ਹੋਊਗਾ, ਜਿਹੜਾ ਘਰੇ ਆਏਗਾ ਉਹਨੂੰ ਚੀਜ਼ ਮਿਲੂਗੀ।
ਠੀਕ ਹੈ ਜੀ, ਇਹੀ ਚੈਨਲ ਵਾਲੀ ਦੂਰੀ ਯਾਰ ਵੇਖ ਲੈ। ਠੀਕ ਹੈ ਜੀ।
ਇਹ ਕੋਈ ਉਹ ਨਹੀਂ ਗੱਲ ਆਪਣੀ ਵੀ ਹੋਮ ਡਿਲੀਵਰੀ ਕਰਤੀ, ਤੇ ਕੋਈ ਫੇਕ ਬਹੁਤ ਚੀਜ਼ਾਂ ਚੱਲਦੀਆਂ, ਉਹਨਾਂ ਤੋਂ ਬਚੋ।
ਠੀਕ ਹੈ ਜੀ, ਉਹਨਾਂ ਤੋਂ ਬਚੋ ਜੀ,
5000 ਰੁਪਇਆ ਖਾਤੇ ਪਵਾ ਕੇ 50,000 ਦਾ ਲੱਖ ਦਾ ਪਸ਼ੂ ਤੁਹਾਡੇ ਘਰੇ ਕੋਈ ਨਹੀਂ ਭੇਜਦਾ।
ਕੋਈ ਨਹੀਂ ਭੇਜਦਾ ਜੀ।
ਜੇ ਭੇਜੂਗਾ ਸਾਰੇ ਪੈਸੇ ਪਵਾ ਕੇ, ਜਾਣ ਪਛਾਣ ਤੋਂ ਬਿਨਾਂ ਪੈਸੇ ਨਾ ਪਾਇਆ ਕਰੋ, ਕੱਲਾ ਰੇਟ ਦੇ ਗੁੰਮਰਾਹ ਨਾ ਹੋਇਆ ਕਰੋ। ਜੇ 16-17 ਕਿਲੋ ਜਿਹੜੀ ਦੁੱਧ ਮੈਂਹ ਦਿੰਦੀ ਆ, ਉਹ 1.5 ਲੱਖ ਦੀ ਆਉਂਦੀ ਹੈ ਜੀ ਅੱਜ ਦੇ ਟਾਈਮ ਦੇ ਵਿੱਚ।
ਸਹੀ ਗੱਲ ਹੈ ਜੀ, ਆਉਂਦੀ ਹੈ ਜੀ। ਜੇ ਉਹ ਕਹੂਗਾ ਕੋਈ 80,000 ਦੀ 70 ਦੀ ਦਿੰਦੇ ਆ ਤੇ ਫਿਰ ਉਹ
ਉਹ ਆਧਾਰ ਕਾਰਡ ਭੇਜਣਾ ਥੋੜਾ ਬਚਿਆ ਕਰੋ ਇਸ ਚੀਜ਼ਾਂ ਦੇ ਵਿੱਚੋਂ, ਕਿਉਂਕਿ ਹੁਣ ਮੈਂ ਤੁਹਾਡੇ ਸਾਹਮਣੇ ਖੜਾ, ਮੇਰੀ ਸ਼ਕਲ ਤਾਂ ਦੀਂਦੀ ਆ, ਐਡਰੈਸ ਦਾ ਦੱਸਤਾ ਮੈਂ ਆਪਦਾ ਜਮਾ, ਮੇਰੇ ਖਾਤੇ 'ਚ ਪੈਸੇ ਪੈ ਗਏ, ਮੇਰੀ ਧੌਣ ਦਾ ਫੜ ਲਓਗੇ ਹੈਗੇ ਵੀ ਇਹ ਪੈਸੇ ਪਾਏ ਆ ਭਾਈ ਬਸ।
ਇਹ ਬੇਨਤੀ ਹੈ ਸਪੈਸ਼ਲ। ਸ਼ਕਲ ਐਡਰੈਸ ਪ੍ਰੋਪਰ ਹੈਗਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਉਹ ਬੰਦਾ ਦੇਖਦੇ ਨੇ, ਕੱਲਾ ਪਸ਼ੂ ਦੇਖ ਲੈਂਦੇ ਆ।
ਬਾਕੀ ਰਿਕਾਰਡ ਸਾਰਾ ਹੈਗਾ ਬਈ, ਚੈਨਲ ਤੇ ਵੀਡੀਓ ਪਈ ਆ, ਇਹ ਕਿਹੜਾ ਡਿਲੀਟ ਹੋਣੀ ਆ ਜੀ।
ਹਾਂ,
ਤੇ 25,000 ਤੋਂ ਲੈ ਕੇ ਸਟਾਰਟ ਹੋ ਜਾਂਦਾ ਆ।
ਐਂਡ 50 ਤੇ ਚਲਾ ਜਾਂਦਾ।
ਠੀਕ ਆ ਜੀ। ਤੇ ਇਹਦੇ 'ਚ ਜੇ ਆਪਾਂ ਦੁੱਧ ਕਪੈਸਿਟੀ ਦੀ ਗੱਲ ਕਰਕੇ ਬਈ, ਅੰਦਾਜ਼ਾ ਮੋਟਾ ਜਿਹਾ ਕਿੰਨੇ ਤੋਂ ਕਿੰਨੇ ਕਿਲੋ ਤੱਕ ਆ ਇਹਨਾਂ ਦੇ ਮਦਰ ਮਿਲਕ ਰਿਕਾਰਡ?
ਨਹੀਂ ਦੇਖੋ, ਮੈਨੂੰ ਕੋਈ ਨਹੀਂ ਪਤਾ ਕਿਸੇ ਦਾ, ਐਵੇਂ ਗੱਪ ਮਾਰ ਗਏ, ਸਾਰੀਆਂ ਲਿਆਂਦੀਆਂ ਐਵੇਂ ਜਮਾ ਜੀ।
ਆਪਣੀਆਂ ਸਾਰੀਆਂ ਲਿਆਂਦੀਆਂ ਵੀ ਆਪਾਂ ਕਹਿ ਦਈਏ ਬਈ ਘਰ ਦੀ ਪਾਲੀ ਆ ਮੇਰੀ ਆਹ ਜੀ, ਆ ਇਹਦੀ ਮਾਂ ਨੇ ਇੰਨਾ ਦਿੱਤਾ, ਆਪਣੀਆਂ ਲਿਆਂਦੀਆਂ ਵੀ ਜਿੰਨੀ ਮਰਜ਼ੀ ਮੰਨ ਕੇ ਲੈ ਜੇ ਕੋਈ।
ਘਰ ਦੀ ਕੱਟੀ ਮੇਰੀ ਕੋਈ ਨਹੀਂ ਇਹਨਾਂ ਦੇ ਵਿੱਚ, ਤੇ ਵਪਾਰ ਕਰਦੇ ਆ, ਲਿਆ ਕੇ ਵੇਚਦੇ ਆ ਜਮਾ।
ਠੀਕ ਹੈ ਜੀ,
ਕੋਈ ਮੰਨ ਕੇ ਚਲੋ ਵੀ ਹੁਣ ਮੈਂ ਜੰਗੀਆਂ ਨੇ ਕੱਟੀ ਦਿੱਤੀ ਸੀ ਅੱਜ ਤੋਂ 3 ਸਾਲ ਪਹਿਲਾਂ, 7000 ਦੀ ਕੱਟੀ ਲੈਤੀ, 4000 ਬੰਦੇ ਦਾ ਨਫਾ ਲੈਤਾ, ਕੱਟੀ ਦਿੱਤੀ 11,000 ਦੀ। ਉਹਦੇ ਬੰਦੇ ਦੇ ਘਰੇ ਪਲੂਣ ਨੇ 13 ਕਿਲੋ ਦੁੱਧ ਦਿੱਤਾ, ਜੰਗੀਆਂ ਨੇ ਪਿੰਡ ਖੜੀ 13 ਕਿਲੋ ਪਲੂਣ ਨੇ ਜਮਾ, 11,000 ਦੀ ਕੱਟੀ ਵੇਚੀ ਵੀ।
ਪਲੂਨ ਦੇ ਠੀਕ ਹੈ ਜੀ,
ਹੁਣ ਕੀ ਪਤਾ ਕਿਹਦੀ ਮਾਂ ਦੀ ਸੀਗੀ ਉੱਥੇ, ਤੇ ਵਿੱਚ ਮੰਨ ਕੇ ਚੱਲ ਵੇਚੀ ਵੀ ਬੰਦੇ ਕੋਲ 8 ਕਿਲੋ ਦੁੱਧ ਵੀ ਦਿੰਦੀ ਆ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਬਾਕੀ
ਇਹ ਪਸ਼ੂ ਮੰਨ ਕੇ ਚੱਲ ਕਿਸਮਤ ਆਪਣੀ ਸੇਵਾ ਜਾਂ ਮੰਨ ਕੇ ਚਲੋ ਬਰੀਡ ਮਗਰ ਹੁੰਦੀ ਆ, ਪਰ ਆਪਾਂ ਗੁੰਮਰਾਹ ਨਹੀਂ ਕਰਨਾ ਵੀ ਇਹ ਕੱਟੀ ਜੀ M29 ਦੀ ਆ, ਲੈ ਜਾਓ 40,000 ਦੀ। ਹਰ ਇੱਕ ਅੱਜ ਕੱਲ੍ਹ ਕੀ ਚੱਲਦਾ M29 M29, ਮੇਰੇ ਹਿਸਾਬ ਨਾਲ ਸਾਹਣ ਵੀ ਐਕਸਪਾਇਰ ਹੋ ਗਿਆ ਉਹ ਮੇਰੇ ਹਿਸਾਬ ਨਾਲ, ਉਹਦਾ ਨਾਮ ਹੀ ਹਾਲੇ ਵਿਕੀ ਜਾਂਦਾ ਹੈਗਾ,
ਸਹੀ ਗੱਲ ਹੈ ਜੀ। ਉਹਦੇ ਟੀਕੇ ਵੀ ਬੰਦ ਹੋ ਗਏ ਜੀ, ਨਾ ਵੀ ਵਿਕੀ ਜਾਂਦਾ, ਸਹੀ ਮੈਨੇ ਉਹਦਾ ਸੀਮਨ ਬੰਦ ਆ ਜੀ।
ਬੰਦ ਆ ਜਮਾ ਉਹਦਾ।
ਠੀਕ ਹੈ ਜੀ। ਬਾਕੀ ਵੀਰੇ ਬੇਨਤੀ ਆ ਕਿ ਬਾਈ ਦੇ ਘਰੇ ਆਓ ਜੀ, WhatsApp ਤੇ ਕੋਈ ਵੀਡੀਓ ਨਹੀਂ ਮਿਲਣੀ, ਆ ਕੇ ਆਪਦੀ ਪਰਖ ਕਰਕੇ ਜਿੰਨੀ ਕੁ ਤੁਹਾਨੂੰ ਸਮਝ ਆ ਜੀ ਆਪਦੇ ਸਮਝ ਨਾਲ ਤੇ ਬਾਈ ਨਾਲ ਸੌਦਾ ਕਰ ਸਕਦੇ ਆ। ਰੇਟ 25,000 ਤੋਂ ਲੈ ਕੇ ਸਟਾਰਟ ਹੋ ਜਾਊਗਾ ਤੇ ਐਂਡ 50,000 ਤੱਕ।
ਜਦੋਂ ਮਰਜ਼ੀ ਬੰਦਾ ਆਵੇ ਕੱਟੀ ਹਾਜ਼ਰ ਹੋਊਗੀ, ਕੱਟੀ ਘਰੇ ਨਾ ਹੋਵੇ ਤੇਲ ਖਰਚਾ ਦੇ ਕੇ ਤੋਰਾਂਗੇ ਬੰਦੇ ਨੂੰ, ਪਰ ਇੰਨੀਆਂ ਕੋਈ ਲਿਜਾਂਦੇ ਨਹੀਂ, ਮੰਨ ਕੇ ਚੱਲ ਵੀ ਦੋ ਦੋ ਲੈ ਚਾਰ ਲੈ ਜਾਣਗੇ ਹਨਾ, ਉਹਨੀਆਂ ਫੇਰ ਆਈ ਜਾਂਦੀਆਂ, ਬਸ ਚੱਲੀ ਜਾਂਦੇ ਚੈਨ ਇਹਦਾ ਸਿਸਟਮ।
ਠੀਕ ਆ ਜੀ, ਠੀਕ ਆ। ਬਾਕੀ ਨਾਲ ਦੀ ਨਾਲ ਹੋਰ ਮਾਲ ਤੁਰਿਆ ਹੁੰਦਾ। ਠੀਕ ਆ ਜੀ। ਬਾਈ ਕਹਿੰਦਾ ਘਰੇ ਆ ਜਾਓ ਜੀ, ਜੇ ਆਉਂਦੇ ਨੂੰ ਕੋਈ ਕੱਟੀ ਨਾ ਹੋਈ ਆਪਦਾ ਤੇਲ ਖਰਚਾ ਲੈ ਕੇ ਮੁੜ ਜਾਓ। ਬਾਕੀ ਕੁਆਲਟੀਆਂ ਤੁਹਾਨੂੰ ਦਿਖਾ ਦਿੰਨੇ ਆ ਜੀ। ਤੇ ਆ ਵੀਰੇ ਮਾਲੀ ਵੀ ਇੱਕ ਦੋ ਵਿੱਚ।
ਇਹ ਆਪਣਾ ਲੰਡੇ ਦਾ ਬੱਚਾ ਇਹ।
ਠੀਕ ਆ, ਇਹ ਵੀ ਵਿਕਾਊ ਆ ਜੀ।
ਨਹੀਂ, ਇਹ ਨਹੀਂ ਵੇਚਣਾ, ਇਹ ਆਪਾਂ ਕ੍ਰੋਸਿੰਗ ਫ੍ਰੀ ਕ੍ਰੋਸਿੰਗ ਕਰਾਇਆ ਕਰਾਂਗੇ ਇਹਦੀ।
ਠੀਕ ਆ, ਇਹ ਵੈਸੇ ਹੀ ਸ਼ੌਂਕ ਨੂੰ ਰੱਖਿਆ ਵਾ, ਫ੍ਰੀ ਕ੍ਰੋਸਿੰਗ ਜੀ।
ਹਾਲੇ ਮੰਨ ਲਾ ਛੋਟਾ ਬੱਚਾ, ਇਹਨੂੰ ਗੱਭਰੂ ਹੋ ਲੈਂਦੇ ਹਾਲੇ 5-4 ਮਹੀਨੇ ਰੋਕ ਕੇ।
ਠੀਕ ਹੈ, ਠਾ ਦਿਓ ਮਾੜਾ ਜਿਹਾ।
ਇਹ ਬਸ ਲੰਡਾ ਫਿਰ ਨਸਲ ਨੀਲੀ ਰਾਵੀ ਦੇ ਕਹਿੰਦੇ ਆ ਬਈ ਆਹ ਉਹਦੀ ਮਸਤੀ ਨਹੀਂ ਉੱਠਣਾ ਇਹਨੇ ਜਮਾ।
ਆਪਾਂ ਬਾਹਰ। ਠੀਕ ਹੈ ਜੀ, ਮਸਤੀ ਨਹੀਂ ਉੱਠਣਾ ਜੀ।
ਇਹ 28 ਤੋਂ ਨਹੀਂ ਉੱਠਦਾ ਜਮਾ, ਜਦੋਂ ਬਹਿ ਗਿਆ ਤਾਂ ਬਹਿ ਗਿਆ।
ਠੀਕ ਹੈ ਜੀ, ਹਜੇ ਬੱਚਾ ਹੀ ਹੈ ਇਹ ਹਜੇ।
ਹਜੇ ਬੱਚਾ ਇਹ ਆਪਣਾ ਉਹ ਤੋਂ ਮੁੱਦਕੀ ਤੋਂ ਆਇਆ ਵੀਰ, ਉਹਦੇ ਕੋਲੇ ਭੇਜੇ ਤੋਂ ਲੈਤਾ ਆਪਾਂ ਇਹ।
ਠੀਕ ਹੈ ਜੀ,
ਉਹਦੀ ਮਾਂ ਦਾ ਰਿਕਾਰਡ ਸੀਗਾ 13-14 ਕਿਲੋ ਗਾਂ ਦੋ ਚੀਕ ਵਾਲੇ ਤੋਂ ਲਾਈਨ ਦੇ ਵਿੱਚ ਉਹਦੀ ਮਾਂ ਸੀਗੀ ਤੇ ਡਾਇਰੈਕਟ ਲੰਡੇ ਦੀ ਕ੍ਰੋਸਿੰਗ ਆ, ਜਮਾ ਲੰਡਾ ਹੀ ਬਣਿਆ ਦੇਣਾ ਇੱਕ ਤਰ੍ਹਾਂ ਦਾ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਸਾਫ ਮਤਲਬ ਟੈਸਟੀਕਲ ਵਗੈਰਾ ਦਾ।
ਠੀਕ ਹੈ। ਇਹ ਆਪਾਂ ਇੱਕ ਸੇਵਾ ਹੀ ਲਾਉਣੀ ਆ ਬਾਈ ਫ੍ਰੀ ਕ੍ਰੋਸਿੰਗ ਦੇ।
ਕਿਉਂਕਿ ਇਹ ਪਤਾ ਕੀ ਹੈ, ਮੰਨ ਕੇ ਚੱਲੋ ਚੱਲ ਰੱਬ ਦੀ ਕਿਰਪਾ ਸੋਹਣਾ ਵਧੀਆ ਆਪਣੇ ਕੋਲ ਚਾਰ ਸਿਆੜ ਵੀ ਹੈਗਾ ਸਭ ਕੁਝ ਹਨਾ। ਤੇ ਇਹ ਤੋਂ ਪਹਿਲਾਂ ਵੀ ਸਾਹਣ ਮੈਂ ਰੱਖਿਆ ਹੈਗਾ ਫ੍ਰੀ ਕ੍ਰੋਸਿੰਗ, ਕਿਉਂਕਿ ਨਾ ਬਣ ਜੇ ਮੁੜ ਕੇ ਸੀਮਨ ਵਿੱਚ ਸੀਮਨ ਤੇ ਮੱਝਾਂ ਘੱਟ ਕਨਸੀਵ ਕਰਦੇ ਆ, ਕਿਉਂਕਿ ਪਿੰਡਾਂ ਵਿੱਚ ਆਪਾਂ ਜੇ ਸਾਹਣ ਛੱਡ ਦਿੰਦੇ ਆ ਤਾਂ ਚੋਰੀ ਹੋ ਜਾਂਦਾ, ਉਹ ਰੱਖਿਆ ਨਹੀਂ ਜਾਂਦਾ ਹਨਾ।
ਸਹੀ ਗੱਲ ਹੈ ਜੀ, ਚੋਰੀ ਹੋ ਜਾਂਦਾ ਜੀ। ਹਾਂਜੀ,
ਚਲੋ ਜੇ ਇੱਕ ਸਾਹਣ ਆਪਾਂ ਰੱਖ ਲਾਂਗੇ ਕੀ ਪੱਠੇ ਖਾਂਦਾ ਟੋਕਰੀ ਇੱਥੇ ਤੇ ਦਰਿਆ ਤੋਂ ਚਿੜੀ ਚੋਂ ਭਰ ਕੇ ਫੇਰ ਕੀ ਹੋ ਜਾਊਗਾ।
ਸਹੀ ਗੱਲ ਹੈ ਜੀ, ਕੋਈ ਫਰਕ ਨਹੀਂ ਪੈਂਦਾ ਹੈਗਾ ਜੀ। ਬਾਕੀ ਵੀਰੇ ਇੱਕ ਦੋ ਨਗ ਤੋੜ ਕੇ ਦਿਖਾ ਦੀ ਜੀ। ਆ ਬੂਰਾ ਮਾਲੀ ਆ ਜੀ।
ਇਹ ਕੱਟਾ ਪੂਰਾ।
ਠੀਕ ਹੈ, ਇਹ ਵੀ ਵਿਕਾਊ ਆ ਜੀ।
ਹਾਂ, ਇਹ ਆਪਾਂ ਦੇ ਦਾਂਗੇ।
ਜੇ ਕਿਸੇ ਨੇ ਸ਼ੌਂਕ ਨੂੰ ਬੂਰੇ ਤੇ ਕੰਮ ਕਰਨਾ ਹੋਵੇ, ਬਰੀਡ ਚੰਗੀ ਆ ਬਾਈ ਇਹਦੀ ਪੂਰੀ।
ਇਹ ਵਧੀਆ ਮੰਨ ਕੇ ਚੱਲੋ 12 ਕਿਲੋ ਦੁੱਧ ਦੱਸਦੇ ਬੰਦੇ ਆਪਾਂ ਨੂੰ ਦੂਜੇ ਸੂਏ ਝੋਟੀ ਦਾ, ਕੋਈ 17-18 ਕਿਲੋ ਕੀ ਫਾਇਦਾ ਗੱਪ ਜੇ ਮਾਰਨ ਦਾ।
ਠੀਕ ਹੈ ਜੀ, ਠੀਕ ਹੈ ਜੀ,
ਬੂਰੀ ਮੈਂ ਤਾਂ ਪਤਾ ਨਹੀਂ ਕਿਹੜੇ ਦਾ, ਬੂਰੀ ਮੈਂ ਤਾਂ ਬੱਚਾ ਹੈਗਾ।
ਠੀਕ ਹੈ ਜੀ।
ਇਹ ਬੰਦੇ ਆਪਾਂ ਤੋਂ ਕੱਟੀ ਲੈ ਗਏ ਸੀ।
ਪੈਂਦਾ ਵੀ ਬੂਰੀ ਨੀਲੀ ਰਾਵੀ ਜਾਣਾ ਬਾਈ, ਦੱਬ ਹੈਗੇ ਆ, ਚੰਗਾ ਵਿੱਚ ਮਾਲੀ।
ਹਾਂ, ਵਧੀਆ ਸੋਹਣਾ ਸਾਹਣ ਤਿਆਰ ਹੋ ਜੂ, ਕਿਸੇ ਸੌਂਕ ਆ ਬੂਰਾ ਕੱਟਾ ਲਿਆਣਾ ਹਨਾ।
ਬਾਕੀ ਵੀਰੇ ਆਹ ਕੱਟੀ ਤੋੜ ਕੇ ਦਿਖਾ ਦੀ, ਇੱਕ ਦੋ ਤੁਹਾਨੂੰ ਕੱਟੀਆਂ ਤੋੜ ਕੇ। ਤੇ ਫੋਟ ਸ਼ਾਂਕ ਵੀਰੇ ਕਿਸੇ ਦੇ ਨਹੀਂਗੇ।
ਨਾ ਜਿਹਦੀ ਹੋਈ ਦੱਸ ਕੇ ਦੇਵਾਂਗੇ, ਅੱਬਲ ਤਾਂ ਹੈ ਹੀ ਨਹੀਂ ਕੋਈ।
ਠੀਕ ਹੈ ਜੀ, ਕੋਈ ਨਹੀਂ ਫੋਟ ਸ਼ਾਂਕ, ਚਾਰ ਚਾਰ ਥਾਣੀ ਆ।
ਨਾ ਨਾ, ਹੈ ਹੀ ਨਹੀਂ ਕੋਈ, ਚਾਰ ਚਾਰ ਥਾਣੀਆਂ ਜਮਾ।
ਬਾਕੀ ਝੋਲੀਆਂ ਕਰਮ ਵਾਲੀਆਂ ਦੇ ਤੁਸੀਂ ਆ ਕੇ ਚੈੱਕ ਕਰਕੇ ਬਾਈ ਦੇ ਘਰੋਂ ਜਦੋਂ ਵੀ ਆ ਸਕਦੇ ਆ। ਤੇ ਨੰਬਰ ਦੱਸ ਦੀ ਬਾਈ ਇੱਕ ਵਾਰੀ ਫੇਰ।
ਨੰਬਰ ਆਪਣਾ 84270 19817, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਆ ਗਿਆ ਆਪਣਾ, ਤਹਿਸੀਲ ਤਪਾ ਪੈ ਗਈ,
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ। ਤਹਿਸੀਲ ਬਾਈ ਨੂੰ ਤਪਾ ਪੈਂਦੇ ਆ। ਬਾਕੀ ਆ ਕਿਹੜੇ ਰਸਤੇ ਤੇ ਘਰ ਆ ਬਾਈ ਆਪਣਾ?
ਇਹ ਬਧਾਤਾਂ ਰੋਡ ਪੈਂਦਾ ਆਪਣਾ।
ਠੀਕ ਹੈ, ਵਧਾਤੇ ਵਾਲੇ ਰੋਡ ਤੇ ਬਾਈ ਉਹਨਾਂ ਦਾ ਘਰ ਆ। ਆ ਕੇ ਬਾਈ ਨਾਲ ਦੇ ਘਰੇ ਗੱਲਬਾਤ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਧੰਨਵਾਦ।